Punjab Congress ਦੇ ਪ੍ਰਧਾਨ ਸੁਨੀਲ ਜਾਖੜ ਨੇ ਅੱਜ ਚੰਡੀਗੜ੍ਹ 'ਚ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਸੂਬੇ ਵਿੱਚ ਥਾਪੇ ਗਏ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਹੈ। ਇਸ ਮੌਕੇ ਸੁਨੀਲ ਜਾਖੜ ਨੇ ਜਿੱਥੇ ਨਵੇਂ ਚੁਣੇ ਗਏ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਾਂ ਨੂੰ ਵਧਾਈ ਦਿੱਤੀ ਹੈ, ਉੱਥੇ ਨਾਲ ਹੀ ਮਿਸ਼ਨ 2019 ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਜਿੱਤਣ ਦੇ ਲਈ ਹੁਣ ਤੋਂ ਹੀ ਸਿਰਤੋੜ ਮਿਹਨਤ ਕਰਨ ਦੇ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਹਨ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਨੀਲ ਜਾਖੜ ਨੇ ਦੱਸਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ captain amrinder ਸਿੰਘ ਦਾ ਇਹ ਮਿਸ਼ਨ ਹੈ ਕਿ ਲੋਕ ਸਭਾ ਚੋਣਾਂ ਦੌਰਾਨ ਪੰਜਾਬ ਵਿੱਚੋਂ 13 ਦੀਆਂ 13 ਸੀਟਾਂ ਤੇ ਹੁੰਜਾ ਫਿਰ ਜਿੱਤ ਹਾਸਲ ਕੀਤੀ ਜਾਵੇ, ਜਿਸ ਦੇ ਚੱਲਦਿਆਂ ਹੀ ਅੱਜ ਉਹਨਾਂ ਨੇ ਪੰਜਾਬ ਕਾਂਗਰਸ ਨਾਲ ਸੰਬੰਧਿਤ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਹਨ। ਇਸ ਮੌਕੇ ਉਹਨਾਂ ਦੇ ਨਾਲ ਅੰਮ੍ਰਿਤਸਰ ਤੋਂ ਜ਼ਿਲ੍ਹਾ ਕਾਂਗਰਸ ਦਿਹਾਤੀ ਦੇ ਪ੍ਰਧਾਨ ਭਗਵੰਤਪਾਲ ਸਿੰਘ ਸੱਚਰ ਅਤੇ ਗੁਰਦਾਸਪੁਰ ਤੋਂ ਰੋਸ਼ਨ ਜੋਸਫ ਵੀ ਮੌਜੂਦ ਸਨ।
ਹੈ ਸਾਰੇ ਜਿਹੜੇ ਡੀਸੀਸੀ ਪ੍ਰਧਾਨ ਹੈ, ਨਵੇਂ ਜਿਹੜੇ ਪ੍ਰਧਾਨ ਬਣੇ ਹੈ, ਉਹਨਾਂ ਸਾਰਿਆਂ ਨੂੰ ਅੱਜ ਇੱਥੇ ਬੁਲਾ ਕੇ ਸਾਰਿਆਂ ਨਾਲ ਉਹਨਾਂ ਨੂੰ ਵਧਾਈ ਦੇਣ ਵਾਸਤੇ ਤੇ ਉਹਨਾਂ ਸਾਰਿਆਂ ਨਾਲ ਜਿਹੜਾ ਮਿਸ਼ਨ 13, ਮਿਸ਼ਨ 13 ਜਿਹੜਾ captain amrinder ਸਿੰਘ ਜੀ ਨੇ ਅਨਾਉਂਸ ਕੀਤਾ ਸੀਗਾ 2019 ਦੇ ਪਾਰਲੀਮਾਨੀ ਚੁਣਾਵਾਂ ਨੂੰ ਲੈ ਕੇ, 13 ਦੀ 13 ਸੀਟਾਂ ਪੰਜਾਬ ਨੂੰ ਕਾਂਗਰਸ ਦੀ ਝੋਲੀ ਦੇ ਵਿੱਚ ਪਾ ਕੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਜਿਹੜਾ ਮਿਸ਼ਨ ਉਲੀਕਿਆ ਕਾਂਗਰਸ ਪਾਰਟੀ ਨੇ, captain amrinder ਸਿੰਘ ਜੀ ਨੇ, ਉਹਦੇ ਵਾਸਤੇ ਸਾਰੇ ਸਾਡੇ ਨਵੇਂ ਡੀਸੀਸੀ ਦੇ ਪ੍ਰਧਾਨ ਹੈ ਜਿਹੜੇ, ਉਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਨ ਵਾਸਤੇ ਇਹ ਮੀਟਿੰਗ ਬੁਲਾਈ ਗਈ ਹੈ।
जाखड़ साहब, क्या इस तरीके से फीडबैक भी लिया जाएगा कि जिस तरीके से सरकार के या विधायकों की नाराजगी की बात है, क्या संगठन के अंदर इस तरीके के कार्यकर्ताओं के अंदर कोई बात हो, इस चीज का भी फीडबैक लिया जाएगा?
सब कोई किसी किस्म की नाराजगी किसी के पास नहीं है और क्योंकि सारे नए जो प्रधान आए हैं, ग्राउंड की जो रिपोर्ट है, उनकी जो अपनी शंकाएं हैं, जो समस्याएं वहाँ ग्राउंड लेवल पे है, लोगों की समस्याएं हैं, उनको हल करवाने के लिए क्या कदम उठा सकती है party।
Bureau report, Punjab today.